ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਲਾਲਦੀਨ ਨੂੰ ਕਹਿੰਦੇ ਨੇ, ਐ ਜਲਾਦ, ਗੱਲ ਸੁਣ ਧਿਆਨ ਦੇ ਨਾਲ। ਅਸੀਂ ਆਪਣੇ ਗੁਰੂ ਦੀ ਬਾਣੀ ਦੇ ਨਾਲ ਜੁੜਾਂਗੇ। ਜਦੋਂ ਬਾਣੀ ਦੀ ਸਮਾਪਤੀ ਹੋਏਗੀ, ਅਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਸਿਰ ਝੁਕਾਵਾਂਗੇ, ਉਹਨੂੰ ਨਮਸਕਾਰ ਕਰਾਂਗੇ। ਇਹ ਸੀਸ ਅਸੀਂ ਉਹਨੂੰ ਭੇਟ ਕਰਾਂਗੇ। ਇਹ ਮਤ ਸਮਝੀ ਵੀ ਕਿਤੇ ਮੇਰੀ ਤਲਵਾਰ ਅੱਗੇ ਤੇਗਮਲ ਝੁਕ ਗਿਆ ਹੈ, ਇਹ ਮਤ ਸਮਝੀ ਵੀ ਕਿਤੇ ਔਰੰਗਜ਼ੇਬ ਅੱਗੇ ਸਿਰ ਝੁਕ ਗਿਆ ਹੈ। ਕਿਉਂ? ਇਹ ਸਿਰ ਤੇ ਜਿਹੜੀ ਦਸਤਾਰ ਹੈ, ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਸਾਜੀ ਹੋਈ ਹੈ, ਦਿੱਤੀ ਹੋਈ ਹੈ। ਆਖੋ ਸਤਨਾਮ। ਇਹ ਸਿਰ ਨਹੀਂ ਝੁਕਦਾ, ਇਹ ਸਿਰ ਲੈ ਸਕਦਾ ਹੈ, ਸਿਰ ਲੈ ਸਕਦਾ ਹੈ, ਸਿਰ ਕੱਟਿਆ ਜਾ ਸਕਦਾ ਹੈ, ਕੱਟ ਸਕਦੀ ਹੈ ਪਰ ਮਿਟਾ ਨਹੀਂ ਸਕਦੀ। ਐ ਜ਼ਾਲਮ ਤੇਰੀ ਤਲਵਾਰ ਸਾਨੂੰ। ਮਟਿਆਉਣ ਵਾਲੇ ਖੁਦ ਮਿਟ ਗਏ, ਮਟਿਆਉਣ ਲਈ ਆਈ ਜ਼ਾਲਮ ਸਰਕਾਰ ਸਾਨੂੰ। ਜਲਾਲਦੀਨ ਇਹ ਸਿਰ ਲੈ ਸਕਦਾ ਹੈ ਪਰ ਝੁਕਦਾ ਨਹੀਂ ਹੈ, ਝੁਕਦਾ ਕੇਵਲ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਹੈ। ਲਓ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਣੀ ਦਾ ਜਾਪ ਕੀਤਾ ਹੈ, ਬਾਣੀ ਦੀ ਸਮਾਪਤੀ ਹੋਣ ਲੱਗੀ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਸਿਰ ਝੁਕਾਇਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਤੇ ਜਲਾਲਦੀਨ ਨੇ ਜ਼ੋਰ ਦੇ ਨਾਲ ਵਾਰ ਕੀਤਾ ਹੈ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਧੜ ਦੇ ਨਾਲੋਂ ਧੌਣ ਸੀਸ ਅਲੱਗ ਹੋ ਗਿਆ। ਆਖੋ ਸਤਨਾਮ। ਦੂਰ ਜਾ ਕੇ ਗਿਰ ਗਿਆ ਹੈ, ਇੰਨੀ ਜ਼ੋਰ ਦੇ ਨਾਲ ਵਾਰ ਕੀਤਾ ਹੈ, ਹਾਹਾਕਾਰ ਮਚ ਗਈ ਹੈ। ਗੁਰੂ ਦੇ ਨਾਲ ਪ੍ਰੇਮ ਕਰਨ ਵਾਲੇ, ਪਿਆਰ ਕਰਨ ਵਾਲੇ ਰੋਂਦੇ ਨੇ, ਅੱਖਾਂ ਦੇ ਵਿੱਚ ਹੰਝੂ ਨੇ। ਐਡਾ ਜ਼ੁਲਮ, ਐਡਾ ਕਹਿਰ, ਇੱਕ ਰੱਬ ਦੇ ਬੰਦੇ ਨੂੰ, ਇੱਕ ਖੁਦਾ ਦੇ ਬੰਦੇ ਨੂੰ, ਇੱਕ ਫਕੀਰ ਨੂੰ ਕਤਲ ਕੀਤਾ ਗਿਆ ਹੈ। ਚੇਤਾ ਰੱਖੀ ਔਰੰਗਜ਼ੇਬ, ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧੜ ਦੇ ਨਾਲੋਂ ਧੌਣ ਨਹੀਂ ਲਹੀ। ਚੇਤਾ ਰੱਖੀ, ਤੁਸੀਂ ਆਪਣੀਆਂ ਜੜ੍ਹਾਂ ਵੱਢ ਲਈਆਂ ਨੇ। ਆਖੋ ਸਤਨਾਮ। ਆਪਣੇ ਪੈਰ ਕੁਹਾੜਾ ਤੁਸੀਂ ਆਪ ਮਾਰਿਆ ਹੈ।
ਬੈਰਾਗ ਵਾਲੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵਿਛੋੜੇ ਦੇ ਵਿੱਚ ਡੁੱਬੇ ਹੋਏ। ਸੱਚ ਜਾਣਿਓ ਗੁਰੂ ਪਿਆਰ ਵਾਲਿਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਅਤੇ ਸੀਸ ਲਾਵਾਰਸ ਛੱਡਿਆ ਗਿਆ ਹੈ। ਕਿਸੇ ਦੇ ਵਿੱਚ ਹਿੰਮਤ ਨਹੀਂ ਹੈ ਗੁਰੂ ਸਾਹਿਬ ਜੀ ਦੇ ਸੀਸ ਨੂੰ ਕੋਈ ਚੁੱਕ ਲਵੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਹੋ ਸਕੇ। ਕਿਸੇ ਦੇ ਅੰਦਰ ਹਿੰਮਤ ਨਹੀਂ ਹੈ। ਮੈਂ ਕੱਲ ਵੀ ਬੇਨਤੀ ਕੀਤੀ ਸੀ ਵੀ ਸਤਿਗੁਰੂ ਸੱਚੇ ਪਾਤਸ਼ਾਹ ਜਿੱਤੋਂ ਸੇਵਾ ਲੈਂਦੇ ਨੇ ਨਾ, ਉਹ ਸੇਵਾ ਲੈਣ ਲੱਗਿਆਂ ਫਿਰ ਆਪ ਵਰਤਦੇ ਨੇ, ਉਹਨਾਂ ਦੀ ਕਲਾ ਆਪ ਵਰਤੀ ਦੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਧੜ ਪਿਆ ਹੈ, ਸੀਸ ਪਿਆ ਹੈ ਇੱਕ ਪਾਸੇ। ਮੈਂ ਪੜ੍ਹ ਰਿਹਾ ਸੀ ਰਤਨ ਸਿੰਘ ਜੱਗੀ, ਬਹੁਤ ਸਾਰੇ ਪਿਆਰੇ ਲੇਖਕ ਨੇ ਜਿਨ੍ਹਾਂ ਨੇ ਕਲਮਬੰਦ ਕੀਤਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਇਤਿਹਾਸ ਨੂੰ। ਲੱਖੀ ਸਾਹਿਬ ਵਣਜਾਰਾ ਪਿਆਰਿਓ, ਇਹਨੂੰ ਲੁਬਾਣਾ ਵੀ ਕਹਿ ਦਿੰਦੇ ਨੇ, ਲੱਖੀ ਸਾਹਿਬ ਵਣਜਾਰਾ ਵੀ ਕਹਿ ਦਿੰਦੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰ ਘਰ ਦੇ ਨਾਲ ਪ੍ਰੇਮ ਕਰਨ ਵਾਲਾ ਹੈ, ਪਿਆਰ ਕਰਨ ਵਾਲਾ ਹੈ ਲੱਖੀ ਸ਼ਾਹ। ਬਹੁਤ ਵੱਡਾ ਸਾਰਾ ਇਹਦਾ ਵਪਾਰ ਹੈ, ਕੰਮ ਹੈ, ਰੂੰ ਦਾ ਹੈ। ਰੂੰ ਦੀ ਢੋ ਢਵਾਈ ਇਹ ਕਰਦਾ ਹੈ। ਤੇ ਜਦੋਂ ਲੱਖੀ ਸਾਹਿਬ ਵਣਜਾਰੇ ਨੂੰ ਪਤਾ ਲੱਗਦਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਦਾ, ਇਹ ਤੋਂ ਵੀ ਰਿਹਾ ਨਾ ਗਿਆ, ਅੱਖਾਂ ਦੇ ਵਿੱਚ ਹੰਝੂ ਆ ਗਏ। ਲੱਖੀ ਸਾਹਿਬ ਵਣਜਾਰਾ ਕੌਣ ਹੈ, ਮੈਂ ਇਹ ਵੀ ਬੇਨਤੀ ਕਰ ਦੇਵਾਂ। ਲੱਖੀ ਸਾਹਿਬ ਵਣਜਾਰੇ ਦੀ ਜੇ ਗੱਲ ਕਰੀਏ ਆਪਾਂ, ਲੱਖੀ ਸਾਹਿਬ ਵਣਜਾਰਾ ਭਾਈ ਮਨੀ ਸਿੰਘ ਦੇ ਸਹੁਰਾ ਸਾਹਿਬ ਨੇ, ਰਿਸ਼ਤੇਦਾਰੀ ਦੇ ਵਿੱਚੋਂ ਸਹੁਰਾ ਸਾਹਿਬ ਨੇ। ਬੜੇ ਪ੍ਰੇਮ ਵਾਲੇ ਨੇ, ਬੜੇ ਪਿਆਰ ਵਾਲੇ ਨੇ, ਬੜੀ ਭਿੱਜੀ ਹੀ ਰੂਹ ਹੈ ਨਾਮ ਬਾਣੀ ਦੇ ਵਿੱਚ।
ਲੱਖੀ ਸ਼ਾਹ ਵਣਜਾਰਾ ਕਹਿੰਦਾ, ਉਹ ਮਨਾ, ਜਿਹੜੇ ਗੁਰੂ ਨੂੰ ਰੋਜ਼ ਸਿਮਰਦਾ ਹੈ, ਜਿਹੜੇ ਗੁਰੂ ਨੂੰ ਰੋਜ਼ ਧਿਆਉਣਾ ਹੈ, ਰੋਜ਼ ਪੜ੍ਹਦਾ ਹੈ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿ ਡਿਠੇ ਸਭ ਦੁੱਖ ਜਾਏ। ਅਰਜਨ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੀਐ ਘਰ ਨੌ ਨਿਧ ਆਵੈ ਧਾਏ। ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਿਮਰਦਾ ਹੈ, ਯਾਦ ਕਰਦਾ ਹੈ, ਉਹਨਾਂ ਦੀ ਬਾਣੀ ਨੂੰ ਪੜ੍ਹਦਾ ਹੈ, ਹਜ਼ੂਰ ਕਹਿੰਦੇ ਉਹਦੇ ਘਰ ਦੇ ਵਿੱਚ 9 ਨਿਧੀਆਂ 18 ਸਿੱਧੀਆਂ ਦੀ ਉਹਨੂੰ ਪ੍ਰਾਪਤੀ ਹੋ ਜਾਂਦੀ ਹੈ। ਐਡੇ ਧਨੀ ਨੇ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਤੇਗ ਦੇ ਵੀ ਧਨੀ ਨੇ, ਮੈਦਾਨੇ ਜੰਗ ਦੇ ਵਿੱਚ ਜੂਝਣ ਵਾਲੇ ਨੇ, ਵੈਰਾਗੀ ਤੇ ਤਿਆਗੀ ਨੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ। ਲੱਖੀ ਸ਼ਾਹ ਵਣਜਾਰਾ ਕਹਿੰਦਾ, ਉਹ ਮਨਾ, ਤੇਰੇ ਗੁਰੂ ਨੂੰ ਸ਼ਹੀਦ ਕੀਤਾ ਗਿਆ ਹੈ, ਤੇਰੇ ਗੁਰੂ ਦਾ ਧੜ, ਤੇਰੇ ਗੁਰੂ ਦਾ ਸੀਸ ਲਾਵਾਰਸ ਰੁਲਣ ਵਾਸਤੇ ਛੱਡਿਆ ਗਿਆ ਹੈ। ਜੇਕਰ ਤੇਰੇ ਗੁਰੂ ਦਾ ਧੜ ਇਦਾਂ ਹੀ ਰੁਲਦਾ ਰਿਹਾ, ਫਿਰ ਤੇਰੇ ਤੇ ਲੱਖ ਲੱਖ ਦੀ ਲਾਹਨਤ ਹੈ ਗੁਰੂ ਦਾ ਸਿੱਖ ਕਹਾਉਣ ਤੇ। ਭਾਵੇਂ ਗੁਰੂ ਦੇ ਧੜ ਦਾ ਸੰਸਕਾਰ ਕਰਨ ਵਾਸਤੇ ਤੈਨੂੰ ਜਿੰਨਾ ਮਰਜ਼ੀ ਹਰਜਾਨਾ ਭਰਨਾ ਪਵੇ, ਸ਼ਹੀਦ ਹੋਣਾ ਪੈ ਜੇ, ਪਰਿਵਾਰ ਬੱਚੇ ਸ਼ਹੀਦ ਕਰਾਉਣੇ ਪੈ ਜਾਣ, ਕੋਈ ਗੱਲ ਨਹੀਂ ਹੈ, ਪਰ ਆਪਣੇ ਗੁਰੂ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਤੈਂ ਰੁਲਣ ਨਹੀਂ ਦੇਣਾ। ਲਓ ਜੀ, ਆਪਣੇ ਰੂੰ ਵਾਲੇ ਗੱਡੇ ਲੈ ਕੇ ਗਿਆ, ਬੜੀ ਫੁਰਤੀ ਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਨੂੰ ਗੱਡੇ ਦੇ ਵਿੱਚ, ਰੂੰ ਦੇ ਵਿੱਚ ਲਪੇਟ ਕੇ ਰੱਖਿਆ। ਗੁਰੂ ਦੀ ਐਸੀ ਕਲਾ, ਐਸੀ ਖੇਡ ਵਰਤੀ ਹੈ ਕਿ ਉਸ ਵਕਤ ਹਵਾ ਨਾ ਜਿਹੜੀ ਇੰਨੀ ਜ਼ੋਰ ਦੇ ਨਾਲ ਚੱਲਦੀ ਹੈ, ਇੰਨਾ ਘੱਟਾ, ਮਿੱਟੀ ਘੱਟਾ ਉੱਡ ਰਿਹਾ ਹੈ ਕਿ ਲੋਕਾਂ ਦੀਆਂ ਅੱਖਾਂ ਮਿਚ ਗਈਆਂ। ਆਖੋ ਸਤਨਾਮ। ਪਹਿਰੇਦਾਰਾਂ ਦੀਆਂ ਅੱਖਾਂ ਮਿਚ ਗਈਆਂ, ਅੱਖਾਂ ਤੇ ਹੱਥ ਰੱਖ ਲਏ। ਕਿਤੇ ਗੌਰ ਕਰਿਓ, ਜਦੋਂ ਹਨੇਰੀ ਚੱਲਦੀ ਆ ਨਾ, ਮਿੱਟੀ ਘੱਟਾ ਉੱਡਦਾ, ਅਸੀਂ ਅੱਖਾਂ ਤੇ ਹੱਥ ਰੱਖ ਲੈਂਦੇ ਆ ਵੀ ਕਿਤੇ ਅੱਖਾਂ 'ਚ ਨਾ ਪੈ ਜੇ ਕੋਈ ਰੋੜੀ। ਇਦਾਂ ਦਾ ਮਾਹੌਲ ਬਣਿਆ ਵਾ।
ਇਸ ਮਾਹੌਲ ਦਾ, ਇਸ ਹਨੇਰੀ ਦਾ ਫਾਇਦਾ ਚੁੱਕਦਿਆਂ ਲੱਖੀ ਸਾਹਿਬ ਵਣਜਾਰੇ ਨੇ ਗੁਰੂ ਸਾਹਿਬ ਜੀ ਦੇ ਧੜ ਨੂੰ ਆਪਣੇ ਗੱਡੇ ਦੇ ਵਿੱਚ ਰੱਖਿਆ ਤੇ ਆਪਣੇ ਨਗਰ ਲੈ ਗਿਆ ਜੀ। ਰਾਇਸੀਨਾ ਦਿੱਲੀ ਦੇ ਲਾਗੇ ਹੈ, ਉੱਥੋਂ ਦਾ ਬਖਸ਼ੀਸ ਹੈ। ਵੈਸੇ ਜੰਪਲ ਇਹ ਪਾਕਿਸਤਾਨ ਦਾ, ਪਰ ਇੱਥੇ ਵਪਾਰ ਹੋਣ ਕਰਕੇ ਇੱਥੇ ਰਹਿਣ ਲੱਗਿਆ ਸੀ ਇਹ। ਆਪਾਂ ਵੀ ਵੇਖਦੇ ਹਾਂ, ਜਿੱਥੇ ਆਪਾਂ ਕੋਈ ਜੌਬ ਕਰਦੇ ਹਾਂ, ਨੌਕਰੀ ਕਰਦੇ ਹਾਂ, ਜਿੱਥੇ ਸ਼ਹਿਰ ਦੇ ਵਿੱਚ ਉੱਥੇ ਹੀ ਰਹਿਣ ਲੱਗ ਗਏ। ਹਾਂ ਤੇ ਪੇਂਡੂ ਆ ਨਾ, ਜਿੱਥੇ ਕੰਮ ਮਿਲਿਆ ਉੱਥੇ ਰਹਿਣ ਲੱਗ ਗਏ। ਇਸੇ ਤਰ੍ਹਾਂ ਰਾਇਸੀਨਾ ਨਗਰ ਦੇ ਵਿੱਚ ਲੱਖੀ ਸਾਹਿਬ ਵਣਜਾਰਾ ਰਹਿਣ ਲੱਗਿਆ, ਗੁਰੂ ਸਾਹਿਬ ਦੇ ਧੜ ਨੂੰ ਲੈ ਕੇ ਗਿਆ। ਚੇਤਾ ਰੱਖਿਓ, ਲੱਖੀ ਸਾਹਿਬ ਵਣਜਾਰੇ ਨੇ ਆਪਣੇ ਪੁੱਤਰਾਂ ਦਾ ਸਾਥ ਲਿਆ, ਉਸ ਵਕਤ ਕਿਸੇ ਨੇ ਸਾਥ ਨਹੀਂ ਦਿੱਤਾ ਜੀ। ਕਿਉਂਕਿ ਬਹੁਤਾ ਸੱਚ ਬੋਲੋਗੇ, ਬਹੁਤੇ ਸੱਚ ਦੇ ਰਸਤੇ ਤੇ ਚੱਲੋਗੇ, ਤੁਹਾਡੇ ਨਾਲ ਕੋਈ ਮੋਢਾ ਦੇਣ ਵਾਲਾ ਵੀ ਨਹੀਂ ਖੜੇਗਾ। ਆਖੋ ਸਤਨਾਮ। ਇਹ ਕੁਦਰਤੀ ਹੈ। ਕਿਸੇ ਨੇ ਕਿਹਾ, ਉਹ ਕਹਿੰਦਾ ਤੂੰ ਇੰਨਾ ਵੀ ਨਾ ਸੱਚ ਬੋਲਿਆ ਕਰ, ਇੰਨਾ ਵੀ ਨਾ ਸੱਚ ਬੋਲ ਕੇ ਤੈਨੂੰ ਕੋਈ ਮੋਢਾ ਦੇਣ ਵਾਲਾ ਤੇਰੀ ਅਰਥੀ ਨੂੰ ਕੋਈ ਰਵੇ ਨਾ। ਸੱਚ ਇਹ ਹੈ, ਕੋਈ ਮੋਢਾ ਦੇਣ ਵਾਲਾ ਰਹੇ ਨਾ ਦੇ ਰਵੇ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸੱਚ ਸੁਣਾਈ ਸੀ ਸੱਚ ਕੀ ਬੇਲਾ, ਸੱਚ ਬੋਲੋ। ਤੇ ਲੱਖੀ ਸਾਹਿਬ ਵਣਜਾਰਾ ਆਪਣੇ ਪੁੱਤਰਾਂ ਦਾ ਸਾਥ ਲੈਂਦਾ ਹੈ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਪਿਓ ਪੁੱਤ ਚੁੱਕਦੇ ਨੇ, ਭਾਈ ਨਗਈਆ ਤੇ ਭਾਈ ਧੂਮਾ, ਇਹ ਪੁੱਤਰ ਨੇ ਲੱਖੀ ਸਾਹਿਬ ਵਣਜਾਰੇ ਦੇ। ਜਦੋਂ ਆਪਣੇ ਘਰ ਲੈ ਕੇ ਜਾਂਦੇ ਨੇ ਨਾ ਪਿਆਰਿਓ, ਗੁਰੂ ਸਾਹਿਬ ਜੀ ਦਾ ਧੜ ਤੇ ਗੱਡੇ ਸਮੇਤ ਲੈ ਜਾਂਦੇ ਨੇ, ਸਭ ਤੋਂ ਪਹਿਲਾਂ ਬੜੇ ਸਤਿਕਾਰ ਦੇ ਨਾਲ, ਬੜੇ ਪ੍ਰੇਮ ਦੇ ਨਾਲ, ਗੁਰ ਮਰਿਆਦਾ ਦੇ ਮੁਤਾਬਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕੀਤਾ ਜਾਂਦਾ ਹੈ। ਅਰਥੀਆਂ ਸਾਰੀ ਸੇਵਾ ਸੰਭਾਲ ਜਿਹੜੀ ਭਾਈ ਲੱਖੀ ਸਾਹਿਬ ਵਣਜਾਰਾ ਜੀ ਕਰ ਲੈਂਦੇ ਨੇ। ਉਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਦੇਣ ਹੈ, ਸਭ ਤੋਂ ਵੱਡੀ ਜਿਹੜੀ ਕੁਰਬਾਨੀ ਹੈ, ਸੇਵਾ ਹੈ ਕਹਿ ਲਵਾ ਲੱਖੀ ਸਾਹਿਬ ਵਣਜਾਰੇ ਦੀ, ਉਹ ਇਹ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕਰਕੇ ਗੁਰ ਮਰਿਆਦਾ ਦੇ ਮੁਤਾਬਕ ਫਿਰ ਆਪਣੇ ਘਰ ਨੂੰ ਅੱਗ ਲਾ ਦਿੰਦੇ ਨੇ। ਆਖੋ ਸਤਨਾਮ। ਕੋਈ ਸੌਖੀ ਬਾਤ ਥੋੜੀ ਹੈ।
ਕੋਈ ਸੌਖਾ ਕੰਮ ਥੋੜੀ ਹੈ ਆਪਣੇ ਘਰ ਨੂੰ ਜਲਾ ਦੇਣਾ। ਕਿੰਨੀ ਮਿਹਨਤ ਦੇ ਨਾਲ ਬਣਾਇਆ ਹੋਏਗਾ ਘਰ, ਕਿੰਨੀ ਘਾਲਣਾ, ਕਿੰਨੀ ਮੁਸ਼ੱਕਤ ਮਿਹਨਤ ਕੀਤੀ ਹੋਣੀ ਹੈ ਲੱਖੀ ਸਾਹਿਬ ਵਣਜਾਰੇ ਨੇ ਇੱਕ ਇੱਕ ਚੀਜ਼ ਜੋੜਨ ਵਾਸਤੇ, ਘਰ ਨੂੰ ਬਣਾਉਣ ਵਾਸਤੇ ਕਿੰਨੀ ਘਾਲਣਾ ਘਾਲੀ ਹੋਣੀ ਹੈ ਲੱਖੀ ਸਾਹਿਬ ਵਣਜਾਰੇ ਨੇ। ਪਰ ਚੇਤਾ ਰੱਖਿਓ, ਲੱਖੀ ਸਾਹਿਬ ਵਣਜਾਰੇ ਨੇ ਸਭ ਕੁਝ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦੀ ਸੇਵਾ ਦੇ ਲਈ ਆਪਣੀ ਝੋਲੀ ਪਵਾ ਲਈ ਹੈ, ਪਰਵਾਹ ਨਹੀਂ ਕੀਤੀ ਉਹਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕਰਕੇ ਉਸ ਤੋਂ ਬਾਅਦ ਆਪਣੇ ਘਰ ਨੂੰ ਅੱਗ ਲਾ ਦਿੱਤੀ ਹੈ, ਪੂਰੇ ਜ਼ੋਰ ਸ਼ੋਰ ਦੇ ਨਾਲ ਰੌਲਾ ਪਾ ਦਿੱਤਾ ਹੈ, ਐ ਦੁਨੀਆ ਵਾਲਿਓ, ਮੇਰੇ ਘਰ ਨੂੰ ਅੱਗ ਲੱਗ ਗਈ, ਘਰ ਮੇਰਾ ਸੜ ਗਿਆ ਹੈ, ਮੇਰਾ ਸਾਜੋ ਸਮਾਨ ਸੜ ਗਿਆ ਹੈ, ਮੈਂ ਬਰਬਾਦ ਹੋ ਗਿਆ, ਮੈਂ ਲੁੱਟਿਆ ਗਿਆ। ਤੇ ਚੇਤਾ ਰੱਖਿਓ, ਲੱਖੀ ਸਾਹਿਬ ਵਣਜਾਰਾ ਲੁੱਟਿਆ ਤੇ ਸੜ ਤਾਂ ਉਦੋਂ ਹੀ ਗਿਆ ਸੀ ਜਦੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋ ਗਈ ਸੀ। ਆਖੋ ਸਤਿਨਾਮ। ਜਿਹਦੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਦੇ ਨਾਲੋਂ ਸਿਰ ਅਲੱਗ ਕਰ ਦਿੱਤਾ ਸੀ ਜਲਾਲਦੀਨ ਨੇ, ਉਦੋਂ ਹੀ ਸੜ ਗਿਆ ਸੀ ਸਾਰਾ ਕੁਝ। ਜਿਹਦਾ ਗੁਰੂ ਸ਼ਹੀਦ ਕੀਤਾ ਹੋਵੇ, ਜਿਹਦੇ ਗੁਰੂ ਦਾ ਕਤਲ ਸ਼ਹੀਦ ਪੂਰੀ ਸਭਾ ਦੇ ਵਿੱਚ ਕੀਤਾ ਹੋਵੇ, ਤੇ ਉਸ ਸਿੱਖ ਦੇ ਹਿਰਦੇ ਦੇ ਵਿੱਚ ਜਲਨ ਕਿੰਨੀ ਹੋਏਗੀ, ਅੱਗ ਦੇ ਭਾਂਬੜ ਕਿੰਨੇ ਮੱਚਦੇ ਹੋਣਗੇ ਉਸ ਵਕਤ। ਪਰ ਪੇਸ਼ ਕੋਈ ਨਹੀਂ ਜਾਂਦੀ ਪਿਆਰਿਓ। ਇੱਕ ਪਾਸੇ ਸਰਕਾਰੀ ਪਾਵਰ ਹੈ, ਇੱਕ ਪਾਸੇ ਸਰਕਾਰੀ ਤਾਕਤ ਹੈ, ਤੇ ਇੱਕ ਪਾਸੇ ਨਿਮਾਣੇ ਸਿੱਖ ਨੇ, ਨਿਹੱਥੇ ਸਿੱਖ ਨੇ। ਦੱਸੋ ਮੁਕਾਬਲਾ ਕਿਵੇਂ ਕਰੋਗੇ? ਚੱਪੇ ਚੱਪੇ ਤੇ ਫੋਰਸ, ਚੱਪੇ ਚੱਪੇ ਤੇ ਪਹਿਰਾ ਲਾ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ। ਇੱਧਰ ਲੱਖੀ ਸਾਹਿਬ ਵਣਜਾਰੇ ਨੇ ਆਪਣਾ ਘਰ-ਬਾਰ ਸਾਰਾ ਕੁਝ ਛਾੜ ਕੇ ਰੌਲਾ ਪਾ ਦਿੱਤਾ, ਉਹ ਦੁਨੀਆ ਵਾਲਿਓ, ਮੈਂ ਬਰਬਾਦ ਹੋ ਗਿਆ, ਮੈਂ ਲੁੱਟਿਆ ਗਿਆ ਅੱਜ, ਮੈਂ ਖਤਮ ਹੋ ਗਿਆ ਅੱਜ, ਮੇਰਾ ਘਰ ਤਬਾਹ ਹੋ ਗਿਆ, ਕਿਵੇਂ ਜੁੜੇਗਾ, ਕਿਵੇਂ ਬਣਾਵਾਂਗਾ ਘਰ ਮੈਂ? ਇਦਾਂ ਗੱਲਾਂ ਕਰਦਾ ਲੋਕਾਂ ਦੇ ਵਿੱਚ। ਜਦੋਂ ਨੂੰ ਲੋਕੀ ਘਰ ਲੱਗੀ ਹੋਈ ਅੱਗ ਨੂੰ ਬੁਝਾਉਣ ਆਉਂਦੇ ਨੇ ਨਾ ਪਿਆਰਿਓ, ਓਨੇ ਸਮੇਂ ਨੂੰ ਤੇ ਸਾਰਾ ਕੁਝ ਸੜ ਕੇ ਤਬਾਹ ਹੋ ਜਾਂਦਾ। ਇਹ ਖੁਸ਼ੀਆਂ, ਇਹ ਘਰ-ਬਾਰ, ਇਹ ਸਭ ਕੁਝ ਰੱਖ ਕੇ ਕੀ ਕਰਨਾ ਹੈ? ਤੇ ਜਦੋਂ ਸਿਰ ਦਾ ਸਾਈਂ ਨਹੀਂ ਰਿਹਾ ਹੋਵੇ, ਆਖੋ ਸਤਨਾਮ।
ਸਿਆਣੇ ਕਹਿੰਦੇ ਜਿਹੜੀ ਔਰਤ ਦਾ ਪਤੀ ਦੁਨੀਆ ਦੇ ਵਿੱਚੋਂ ਚਲਿਆ ਜਾਵੇ, ਉਸ ਔਰਤ ਦਾ ਦੁਨੀਆ ਦੇ ਵਿੱਚ ਰਹਿ ਕੀ ਜਾਂਦਾ ਹੈ? ਕੁਝ ਵੀ ਨਹੀਂ ਰਹਿੰਦਾ ਹੈ, ਵਿਧਵਾ ਹੋ ਜਾਂਦੀ ਹੈ, ਜੀਵਨ ਦੀ ਗੱਡੀ ਅਧੂਰੀ ਹੋ ਜਾਂਦੀ ਹੈ। ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਲਾਵਾਰਸ ਨਹੀਂ ਛੱਡ ਕੇ ਗਏ ਹੋ, ਸਾਨੂੰ ਬੇਸਹਾਰਾ ਨਹੀਂ ਛੱਡ ਕੇ ਗਏ ਹੋ। ਸ਼ਹੀਦ ਹੋਣ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਾਲ ਗੋਬਿੰਦ ਰਾਏ ਨੂੰ ਜ਼ਿੰਮੇਵਾਰੀ ਸੌਂਪ ਗਏ ਨੇ, ਸਾਡੀ ਬਾਂਹ ਫੜਾ ਕੇ ਗਏ ਨੇ। ਬਾਲ ਗੋਬਿੰਦ ਰਾਏ ਮੇਰੇ ਸਿੱਖਾਂ ਦਾ ਪੁੱਤਰਾ, ਤੈਂ ਖਿਆਲ ਰੱਖਣਾ ਹੈ। ਜਿੱਦਾਂ ਮੈਂ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦਾ, ਇਹਨਾਂ ਦੇ ਦੁੱਖ ਸੁੱਖ ਸੁਣਦਾ, ਇਹਨਾਂ ਦੇ ਦੁੱਖ ਸੁੱਖ ਦਾ ਭਾਈਵਾਲ ਹੁੰਦਾ ਰਿਹਾ ਏ, ਚੇਤਾ ਰੱਖੀਂ ਇਸੇ ਤਰ੍ਹਾਂ ਦੁੱਖ ਸੁੱਖ ਦਾ ਭਾਈਵਾਲ ਹੁਣ ਤੈਂ ਹੋਣਾ ਹੈ, ਜ਼ਿੰਮੇਵਾਰੀ ਤੇਰੇ ਸਿਰ ਹੈ। ਜ਼ਿੰਮੇਵਾਰੀ ਸੌਂਪ ਕੇ ਗਏ ਜੀ, ਲਾਵਾਰਸ ਨਹੀਂ ਛੱਡ ਕੇ ਗਏ ਸਾਨੂੰ। ਤੇ ਚੇਤਾ ਰੱਖਿਓ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੀ ਬਾਂਹ ਛੱਡੀ ਵੀ ਨਹੀਂ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ, ਧੜ ਦਾ ਸੰਸਕਾਰ ਲੱਖੀ ਸਾਹਿਬ ਵਣਜਾਰਾ, ਭਾਈ ਨਿਗਾਹੀਆ ਤੇ ਭਾਈ ਧੁੰਮਾ ਜੀ ਆਪਣੇ ਬਾਪ ਦੇ ਨਾਲ ਮਿਲ ਕੇ ਪਿਓ ਪੁੱਤ ਤਿੰਨੋਂ ਜਣੇ ਇਹ ਸੇਵਾ ਨਿਭਾਉਂਦੇ ਨੇ। ਫਿਰ ਆਪਣੇ ਘਰ ਨੂੰ ਅੱਗ ਲਾ ਦਿੰਦੇ ਨੇ, ਰੌਲਾ ਪਾ ਦਿੰਦੇ ਨੇ। ਇਹ ਜਿਹੜੀ ਸੇਵਾ ਹੈ ਲੱਖੀ ਸਾਹਿਬ ਵਣਜਾਰੇ ਦੇ ਹਿੱਸੇ ਆ ਗਈ ਹੈ। ਸੋ ਆਓ ਪਿਆਰਿਓ, ਗੁਰੂ ਕਿਰਪਾ ਕਰੇ ਇਸ ਮਹਾਨ ਗੁਰੂ ਕੇ ਸਿੱਖ ਲੱਖੀ ਸਾਹਿਬ ਵਣਜਾਰੇ ਨੂੰ, ਇਹਨਾਂ ਦੇ ਪੁੱਤਰ ਭਾਈ ਨਿਗਾਹੀਆ ਤੇ ਭਾਈ ਧੁੰਮਾ, ਇਹਨਾਂ ਨੂੰ ਵੀ ਨਮਸਕਾਰ ਬਣਦੀ ਹੈ ਕਰਨੀ, ਇਹਨਾਂ ਅੱਗੇ ਵੀ ਸਿਰ ਝੁਕਦਾ ਹੈ। ਕਿਉਂ? ਬੇਫਿਕਰ ਹੋ ਕੇ, ਬੇਝਿਜਕ ਹੋ ਕੇ ਆਪਣੇ ਗੁਰੂ ਪਿਤਾ ਦੇ ਧੜ ਦਾ ਸੰਸਕਾਰ ਕੀਤਾ, ਗੁਰੂ ਪਿਤਾ ਦੇ ਧੜ ਨੂੰ ਰੁਲਣ ਨਹੀਂ ਦਿੱਤਾ ਹੈ।